Everyone, welcome or welcome back to my channel. So Meet Study Hub ਦੇ ਉੱਤੇ content ਕਿੱਦਾਂ ਸਰਚ ਕਰਨਾ, ਮੈਂ ਬਹੁਤ ਵਾਰ ਪਹਿਲਾਂ ਵੀ ਇਹ ਚੀਜ਼ ਡਿਸਕਸ ਕਰ ਚੁੱਕੀ ਹਾਂ ਕਿ ਕਿੱਦਾਂ ਆਪਾਂ content ਜਿਹੜਾ ਹੈ ਲੱਭਣਾ ਹੈ। ਬਹੁਤ ਸਾਰੇ ਬੱਚੇ ਜਿਹੜੇ ਹੈਗੇ ਨੇ, ਮੈਨੂੰ ਬਾਰ-ਬਾਰ ਮੈਸੇਜ ਕਰਦੇ ਨੇ, ਜਿਹੜੇ ਵੀ ਸਿਲੇਬਸ ਦੀਆਂ ਵੀਡੀਓਜ਼ ਆਈਆਂ ਹੋਈਆਂ, ਜਿਹੜੇ ਵੀ ਸਬਜੈਕਟਸ ਦੀਆਂ ਟੀਚਿੰਗ ਵੀਡੀਓਜ਼ ਆਈਆਂ ਹੋਈਆਂ ਨੇ, ਲੇਕਿਨ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕਿੱਥੇ ਜਿਹੜੀ ਹੈਗੀ ਹੈ ਵੀਡੀਓਜ਼ ਮੈਮ ਨੇ ਪਾਈਆਂ ਹੋਈਆਂ। Playlist ਸਰਚ ਕਰਨ ਦਾ ਉਹਨਾਂ ਕੋਲੇ, ਬੱਚਿਆਂ ਕੋਲੇ ਟਾਈਮ ਹੈ ਨਹੀਂ, ਹੈ ਨਾ? ਸੋ ਇਸ ਦੇ ਲਈ ਆਪਾਂ ਨੇ ਕੀ ਕਰਨਾ ਹੈ? ਜਾਂ ਤਾਂ ਤੁਸੀਂ ਡਾਇਰੈਕਟ ਜਿਹੜਾ ਹੈਗਾ, ਠੀਕ ਹੈ, ਡਾਇਰੈਕਟ ਜਿਹੜਾ ਹੈਗਾ ਤੁਸੀਂ ਇੱਥੋਂ ਜਾ ਕੇ ਜਿਹੜੀ ਹੈਗੀ ਵੀਡੀਓ ਸ਼ੇਅਰ ਕਰ, ਜਿਹੜੀ ਹੈਗੀ ਹੈ ਸਰਚ ਕਰ ਸਕਦੇ ਹੋ। ਲਾਈਕ ਪੋਲੀਟੀਕਲ ਸਾਇੰਸ ਵੀਡੀਓਜ਼ ਹੈ, Meet Study Hub, ਠੀਕ ਹੈ, ਐਦਾਂ ਤੁਸੀਂ ਸਰਚ ਕਰ ਸਕਦੇ ਹੋ। ਫੋਰ ਐਗਜ਼ਾਮਪਲ Sem 5 ਦੀਆਂ ਲੱਭਣੀਆਂ ਨੇ, ਠੀਕ ਹੈ, ਤੇ ਤੁਹਾਡੇ ਸਾਹਮਣੇ ਜਿਹੜੀ ਹੈਗੀ ਆ ਪੂਰੀ ਪ੍ਰੋਪਰ Playlist ਜਿਹੜੀ ਹੈਗੀ ਆ ਆ ਜੂਗੀ, ਠੀਕ ਹੈ। ਇੱਥੇ ਤੁਸੀਂ ਜਦੋਂ ਕਲਿੱਕ ਕਰੋਗੇ ਨਾ Playlist ਦੇ ਉੱਤੇ, ਤੁਹਾਡੇ ਕੋਲ ਸਾਰੀਆਂ ਜਿਹੜੀਆਂ ਹੈਗੀਆਂ, ਦੇਖੋ, Sem 5 ਦੀ ਪੋਲੀਟੀਕਲ ਸਾਇੰਸ ਜਿਹੜੀ ਹੈਗੀ ਖੁੱਲ ਜੂਗੀ, ਠੀਕ ਹੈ। ਸੋ ਐਦਾਂ ਤੁਸੀਂ ਜਿਹੜਾ ਹੈਗਾ ਸਰਚ ਕਰ ਸਕਦੇ ਹੋ। ਕੋਈ ਵੀ ਟੌਪਿਕ ਜਿਹੜਾ ਤੁਹਾਨੂੰ ਲੱਗਦਾ ਕਿ ਹਾਂਜੀ ਮੈਡਮ ਨੇ ਨਹੀਂ ਪਾਇਆ ਜਾਂ ਲੱਭ ਨਹੀਂ ਰਿਹਾ ਹੈਗਾ, ਤਾਂ ਤੁਸੀਂ ਟੌਪਿਕ ਦਾ ਨਾਮ ਪਾ ਕੇ Meet Study Hub ਜਦੋਂ ਭਰੋਗੇ ਤਾਂ ਤੁਹਾਡੇ ਕੋਲ ਸਭ ਤੋਂ ਉੱਪਰ ਜਿਹੜਾ ਹੈਗਾ ਉਹ ਵਾਲਾ ਵੀਡੀਓ ਖੁੱਲ ਜੂਗਾ। ਫਿਰ ਕਾਫੀ ਸਾਰੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈਗੀ ਹੈ ਕਿ Playlist ਮੈਡਮ ਨੇ ਬਣਾਈਆਂ ਨਹੀਂ, ਅਪਡੇਟ ਨਹੀਂ ਕਰੀਆਂ, ਜਾਂ ਪੁਰਾਣਾ ਸਿਲੇਬਸ ਹੀ ਕਰੀਏ, ਜਾਂ ਮੈਡਮ ਨੇ ਨਹੀਂ ਪਾਣੀਆਂ ਹੈਗੀਆਂ, ਜਾਂ ਫਿਰ ਕਈ ਬੱਚੇ ਇਹ ਕਹਿ ਰਹੇ ਨੇ ਕਿ ਮੈਡਮ ਦੁਬਾਰਾ ਤੋਂ ਸ਼ਾਇਦ ਪਿਛਲੇ ਸਾਲ ਵਾਲਾ content ਦੁਬਾਰਾ ਅਪਲੋਡ ਕਰਨਗੇ। ਐਸਾ ਕੁਝ ਨਹੀਂ ਹੈ, ਠੀਕ ਹੈ। Playlist ਦੇ ਉੱਤੇ ਜਾਓਗੇ ਤਾਂ ਤੁਹਾਨੂੰ ਜਿਹੜਾ ਹੈਗਾ ਸਾਰੇ ਦਾ ਸਾਰਾ content ਤੁਹਾਨੂੰ ਮਿਲ ਜਾਊਗਾ, ਠੀਕ ਹੈ। ਆਹ ਦੇਖੋ ਸਾਰਾ। ਹਾਂ, ਇਹ ਜ਼ਰੂਰ ਹੈ ਕਿ 6 4th, 6 4th ਤੇ ਸੈਕਿੰਡ ਸੈਮ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਉੱਪਰ ਪਿਆ, ਕਿਉਂਕਿ ਇਹ ਬਾਅਦ ਚ ਪਲੇਲਿਸਟਾਂ ਬਣੀਆਂ ਨੇ। ਜਦੋਂ ਮੈਂ ਚੈਨਲ ਸਟਾਰਟ ਕੀਤਾ ਤਾਂ ਮੈਂ ਫਸਟ ਤੋਂ ਹੀ ਕੀਤਾ ਸੀ, ਠੀਕ ਹੈ। ਤਾਂ ਤੁਸੀਂ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ ਆ ਦੇਖੋ ਥਰਡ ਸਮੈਸਟਰ, ਫਿਫਥ ਸਮੈਸਟਰ, ਇਹ ਸਾਰੇ ਵੀਡੀਓਜ਼ ਤੁਹਾਨੂੰ ਜਿਹੜੇ ਹੈਗੇ Playlist ਮਿਲ ਜੂਗੀ, ਠੀਕ ਹੈ। ਆਪਣੇ ਅਕੋਰਡਿੰਗ ਤੁਸੀਂ ਸਰਚ ਕਰ ਪਾਓਗੇ। ਹੁਣ ਬਹੁਤ ਸਾਰੇ ਬੱਚੇ ਕਹਿ ਰਹੇ ਕਿ ਥਰਡ ਸਮੈਸਟਰ ਦੀ ਹਿਸਟਰੀ ਕਰਾ ਦਿਓ। ਆ ਦੇਖੋ, ਆ ਪਈ ਹੈ, 23 ਵੀਡੀਓਜ਼ ਹੈ। ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਵੀ ਦੇਖੋ, Sem 5 ਦੇ ਆ ਰਹੇ, Sem 3 ਦੇ ਵੀ ਹੈਗੇ ਨੇ, ਠੀਕ ਹੈ। Sem 5 ਦੀ ਸੋਸ਼ੀਓਲੋਜੀ, MA sociology, ਇਹ ਦੇਖੋ ਸਾਰਾ content ਜਿਹੜਾ ਹੈਗਾ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਅਵੇਲੇਬਲ ਮਿਲ ਜੂਗਾ। ਸਿਰਫ ਜਸਟ ਥੋੜ੍ਹੀ ਜਿਹੀ ਨਾ ਮਿਹਨਤ ਕਰਨੀ ਪੈਂਦੀ ਹੈ, ਠੀਕ ਹੈ। ਬਹੁਤ ਸਾਰੇ ਬੱਚੇ ਮੈਨੂੰ ਮੈਸੇਜ ਕਰਦੇ ਨੇ ਕਿ ਮੈਡਮ ਮੈਨੂੰ ਆਹ ਵਾਲੀ ਵੀਡੀਓ ਸੈਂਡ ਕਰ ਦਿਓ। ਤਾਂ ਦੇਖੋ, ਇੰਨੇ ਸਾਰੇ ਬੱਚੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਇੰਨਾ ਪੋਸੀਬਲ ਹੈ ਨਹੀਂ, ਫਿਰ ਤੁਸੀਂ ਹੇਟ ਕਮੈਂਟ ਜਿਹੜਾ ਹੈਗਾ ਮੈਨੂੰ ਦੇ ਕੇ ਜਾਂਦੇ ਹੋ। ਸੋ ਇਹ ਵੀ ਚੀਜ਼ਾਂ ਗਲਤ ਨੇ, ਕਿਉਂਕਿ ਤਿਆਰੀ ਤਾਂ ਤੁਸੀਂ ਮੇਰੇ ਚੈਨਲ ਤੋਂ ਹੀ ਕਰਨੀ ਹੈ, ਹੈ ਨਾ? ਸਮੈਸਟਰ 1 ਦੀ ਜਿਹੜੀ ਹੈਗੀ ਹੈ ਪੰਜਾਬੀ ਇਲੈਕਟਿਵ, ਜਿਹੜੇ NEP ਵਾਲੇ ਬੱਚੇ ਨੇ, ਨਾਨ NEP ਵਾਲੇ ਬੱਚੇ ਨੇ, ਉਹ ਸਾਰੇ, ਠੀਕ ਹੈ। ਪੋਲੀਟੀਕਲ ਸਾਇੰਸ ਵੀ ਇਹ ਸਾਰੇ ਬੱਚਿਆਂ ਲਈ ਹੈ, ਰੈਗੂਲਰ, ਡਿਸਟੈਂਸ, ਪ੍ਰਾਈਵੇਟ ਵਾਲਿਆਂ ਲਈ। English elective, English compulsory, non NEP ਵਾਲੇ ਬੱਚੇ ਨੇ ਜਿਹੜੇ ਪ੍ਰਾਈਵੇਟ, ਡਿਸਟੈਂਸ ਵਾਲੇ। ਤੇ ਪੰਜਾਬੀ ਦੀਆਂ ਵੀਡੀਓਜ਼ ਆ ਪਈਆਂ ਸਮੈਸਟਰ 1 ਦੀਆਂ। ਸਮੈਸਟਰ 1 ਵਾਲਿਆਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਸਮੈਸਟਰ 3 ਵਾਲਿਆਂ ਨੂੰ ਤਾਂ ਪਤਾ ਹੈ ਕਿਉਂਕਿ ਪਿਛਲੇ ਸਾਲ ਤੋਂ ਜੁੜੇ ਹੋਏ ਨੇ ਮੇਰੇ ਨਾਲ। ਸਮੈਸਟਰ 5 ਵਾਲੇ ਮੇਰੇ ਨਾਲ 2 ਸਾਲ ਤੋਂ ਜੁੜੇ ਹੋਏ ਤਾਂ ਆਲਰੇਡੀ ਉਹਨਾਂ ਨੂੰ ਪਤਾ ਹੈ, ਨਵੇਂ ਬੱਚਿਆਂ ਨੂੰ ਨਹੀਂ ਪਤਾ। ਹੁਣ ਦੇਖੋ, ਇੰਪੋਰਟੈਂਟ ਕੁਐਸਚਨ ਦੀਆਂ ਵੀਡੀਓਜ਼ ਵੀ ਜਿਹੜੀਆਂ ਨੇ ਮੈਂ ਪਾਈਆਂ ਹੋਈਆਂ।
ਰਿਲੀਜਨ ਬਹੁਤ ਸਾਰੇ ਬੱਚੇ ਕਹਿ ਰਹੇ ਨੇ, ਤੇ ਆਹ ਦੇਖੋ, ਠੀਕ ਹੈ। ਸੋ ਇਹ ਸਾਰਾ ਦਾ ਸਾਰਾ content ਜਿਹੜਾ ਹੈਗਾ ਮੇਰੇ ਚੈਨਲ ਦੇ ਉੱਤੇ ਅਵੇਲੇਬਲ ਹੈ। ਸਿਰਫ ਜਸਟ ਥੋੜ੍ਹਾ ਜਿਹਾ ਤੁਹਾਨੂੰ ਮਿਹਨਤ ਕਰਨੀ ਪਊਗੀ, ਠੀਕ ਹੈ। ਇਹ ਤੁਹਾਨੂੰ ਮਿਹਨਤ ਆਪ ਹੀ ਕਰਨੀ ਪਊਗੀ। ਅਗਰ ਤੁਸੀਂ ਮਿਹਨਤ ਤੋਂ ਬਚਣਾ ਤਾਂ ਤੁਸੀਂ ਕਮਿਊਨਿਟੀ ਪੋਸਟ ਦੇ ਉੱਤੇ ਜਾਓ। ਆਹ ਦੇਖੋ, ਮੇਰੇ ਕਮਿਊਨਿਟੀ ਪੋਸਟ 'ਤੇ ਦੇਖੋਗੇ ਨਾ, ਤਾਂ ਆਹ ਦੇਖੋ, ਤਾਂ ਤੁਹਾਡੇ ਕੋਲੇ ਫਸਟ ਸਮੈਸਟਰ ਦੇ ਸਾਰੇ ਲਿੰਕਸ ਜਿਹੜੇ ਵੀ, ਆਹ ਦੇਖੋ, ਲਿੰਕ ਦੇ ਉੱਤੇ ਤੁਸੀਂ ਕਲਿੱਕ ਕਰੋਗੇ ਰਿਲੀਜਨ, ਠੀਕ ਹੈ, ਜਿਹੜੇ ਮਰਜ਼ੀ 'ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਉਹਦੀਆਂ ਵੀਡੀਓਜ਼ ਖੁੱਲ੍ਹ ਜਾਣਗੀਆਂ। ਫਿਜ਼ੀਕਲ ਐਜੂਕੇਸ਼ਨ ਵਾਲੇ 'ਤੇ ਕਲਿੱਕ ਕਰੋਗੇ, ਫਿਜ਼ੀਕਲ ਐਜੂਕੇਸ਼ਨ ਦੀ। ਸੋਸ਼ੋਲੋਜੀ ਪੰਜਾਬੀ ਮੀਡੀਅਮ ਪੜ੍ਹਨਾ ਚਾਹੁੰਦੇ ਹੋ ਤਾਂ ਉੱਥੇ ਕਲਿੱਕ ਕਰੋਗੇ, ਤੁਹਾਡੇ ਕੋਲੇ ਜਿਹੜੀ ਹੈ ਸੋਸ਼ੋਲੋਜੀ ਦੀਆਂ ਵੀਡੀਓਜ਼ ਖੁੱਲ੍ਹ ਜਾਣਗੀਆਂ। ਤੁਸੀਂ ਇਹਨਾਂ ਸਾਰੇ ਨੂੰ, ਇਹ ਜਿਹੜੇ ਲਿੰਕਸ ਨੇ, ਇਹਨਾਂ ਨੂੰ ਕਾਪੀ ਕਰ ਸਕਦੇ ਹੋ ਟੈਲੀਗ੍ਰਾਮ 'ਤੇ ਜਾ ਕੇ। ਟੈਲੀਗ੍ਰਾਮ ਦੇ ਉੱਤੇ ਵੀ ਫਸਟ, ਥਰਡ ਅਤੇ ਫਿਫਥ ਸਮੈਸਟਰ ਸਭ ਦਾ content ਦਾ ਆਹੀ ਸੇਮ ਟੂ ਸੇਮ ਮੈंने ਲਿਸਟ ਪਾਈ ਹੈ। ਤੁਸੀਂ ਉਹਨੂੰ ਕਾਪੀ ਕਰੋ ਅਤੇ ਆਪਣਾ ਜਿਹੜਾ ਹੈ ਪੇਸਟ ਕਰਕੇ ਰੱਖ ਲਓ। ਜਿਹੜੀ ਵੀ ਤੁਹਾਨੂੰ ਵੀਡੀਓ ਦੀ ਲੋੜ ਹੈਗੀ ਹੈ, ਤੁਸੀਂ ਉੱਥੋਂ ਦੀ ਚੱਕ ਕੇ ਜਿਹੜੀ ਹੈ ਦੇਖ ਸਕਦੇ ਹੋ। ਫਸਟ ਦਾ ਵੀ ਦੇਖੋ ਮੈਂ ਹੁਣੇ ਪਾਇਆ, ਫਿਫਥ ਸਮੈਸਟਰ ਦਾ ਵੀ ਸਾਰੀ ਵੀਡੀਓਜ਼ ਜਿਹੜੀਆਂ ਨੇ ਇੱਥੇ ਮੈਂ ਲਿੰਕ ਜਿਹੜਾ ਹੈਗਾ ਪਾ ਰੱਖਿਆ, ਠੀਕ ਹੈ। ਆ ਦੇਖੋ, ਇੰਪੋਰਟੈਂਟ ਕੁਐਸਚਨ ਹੋ ਗਏ, ਪੰਜਾਬੀ ਕੰਪਲਸਰੀ, ਤਾਂ ਇਹਨਾਂ ਸਾਰਿਆਂ ਨੂੰ ਤੁਸੀਂ ਕਲਿੱਕ ਕਰਕੇ ਰੱਖ ਲਓ। ਬਹੁਤ ਸਾਰੇ ਬੱਚੇ ਕਹਿੰਦੇ ਫਿਫਥ ਸਮੈਸਟਰ ਦੇ ਨਹੀਂ ਤੁਸੀਂ ਪਾ ਰਹੇ, ਕਿਉਂ ਨਹੀਂ ਪਾ ਰਹੇ? ਤਾਂ ਸਭ ਦੇ ਮੈਂ ਆਲਰੇਡੀ ਪਾ ਰਹੀ ਹਾਂ। ਕੁਝ ਦਾ ਜਿਹਦਾ content ਪਾ ਰੱਖਿਆ, ਉਹਦਾ ਮੈਂ ਹਜੇ ਨਹੀਂ ਪਾ ਰਹੀ ਹੈਗੀ, ਠੀਕ ਹੈ। ਤੇ ਆ ਦੇਖੋ, ਥਰਡ ਸਮੈਸਟਰ ਦੇ ਸਾਰੇ ਹੀ ਸਾਰਾ content ਜਿਹੜਾ ਹੈ ਮੇਰੇ ਚੈਨਲ ਦੇ ਉੱਤੇ ਅਵੇਲੇਬਲ ਹੈ। ਥਰਡ ਸਮੈਸਟਰ ਦੇ ਬੱਚੇ ਮੰਗ ਰਹੇ ਨੇ ਕਿ ਥਰਡ ਸਮੈਸਟਰ ਦਾ ਜਿਹੜਾ ਹੈਗਾ ਤੁਸੀਂ ਵੀਡੀਓਜ਼ ਨਹੀਂ ਪਾਈਆਂ। ਆ ਦੇਖੋ, ਥਰਡ ਸਮੈਸਟਰ ਦੀ ਰਿਲੀਜਨ ਜਿਹੜੀ ਹੈਗੀ ਹੈ ਮੈਂ ਕਰਵਾਈ ਹੋਈ ਹੈ ਇੱਥੇ, ਠੀਕ ਹੈ। ਆ Playlist ਤੁਹਾਡੇ ਸਾਹਮਣੇ ਹੈ। Environmental and road safety awareness ਵਾਲਾ, ਇਹ ਵੀ ਮੈਂ ਕਾਫੀ ਸਾਰੇ ਟੌਪਿਕਸ ਕਰਵਾਏ ਹੋਏ ਨੇ। ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ, ਫਿਜ਼ੀਕਲ ਐਜੂਕੇਸ਼ਨ ਦਾ, ਠੀਕ ਹੈ, ਸਾਰੇ A to Z ਜਿਹੜਾ ਹੈ ਮੈਂ ਕਰਵਾਇਆ ਹੋਇਆ। ਜਿਹੜੇ ਵਿਦਿਆਰਥੀਆਂ ਦਾ ਨਹੀਂ ਕੁਝ ਕਰਵਾ ਰੱਖਿਆ, ਉਹ ਵੀ ਮੈਂ ਜਲਦੀ ਹੀ ਪਾਉਣ ਦੀ ਕੋਸ਼ਿਸ਼ ਕਰਾਂਗੀ, ਠੀਕ ਹੈ। ਸੋ ਐਦਾਂ ਤੁਸੀਂ ਵੀਡੀਓ ਜਿਹੜੇ ਹੈਗੇ ਸਰਚ ਕਰ ਸਕਦੇ ਹੋ। ਟੈਲੀਗ੍ਰਾਮ 'ਤੇ ਜਾਓ, ਉੱਥੇ ਆਪਣੇ ਜਾ ਕੇ ਲਿੰਕ ਵਾਲਾ ਪੂਰਾ ਪ੍ਰੋਪਰ ਜਿਹੜਾ ਹੈਗਾ ਤੁਸੀਂ ਬਾਕਸ ਜਿਹਾ, ਉਹਨੂੰ ਤੁਸੀਂ ਕਲਿੱਕ ਕਰਕੇ ਪੇਸਟ ਕਰ ਸਕਦੇ ਹੋ, ਠੀਕ ਹੈ। ਬਾਕੀ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰੋ, because ਆਪਾਂ ਸ਼ੇਅਰ ਨਹੀਂ ਕਰਦੇ ਹੈਗੇ, ਉਹਨਾਂ ਤੱਕ ਵੀਡੀਓ ਨਹੀਂ ਪਹੁੰਚਦੀ ਤੇ ਨਾਲ ਹੀ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਮਿਲਦੀ ਕਿਉਂਕਿ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤਾਂ ਬਹੁਤ ਸਾਰੇ 50% ਐਸੇ ਮੇਰੇ ਵਿਊਅਰਸ ਨੇ, ਮੇਰੇ ਐਸੇ ਸਟੂਡੈਂਟਸ ਨੇ ਜਿਹੜੇ ਦੇਖਦੇ ਤਾਂ ਹੈਗੇ ਨੇ ਚੈਨਲ ਨੂੰ, ਲੇਕਿਨ ਸ਼ੇਅਰ ਨਹੀਂ ਕਰਦੇ, ਨਾ ਹੀ ਉਹਨਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਠੀਕ ਹੈ। ਸੋ ਇੰਨਾ ਕੁ ਤਾਂ ਕੰਟਰੀਬਿਊਸ਼ਨ ਤੁਸੀਂ ਮੇਰੇ ਨਾਲ ਪਾ ਸਕਦੇ ਹੋ, ਹੈ ਨਾ। ਅਗਰ ਤੁਹਾਨੂੰ ਵੀਡੀਓ ਚਾਹੀਦੀਆਂ ਨੇ ਤਾਂ ਤੁਸੀਂ ਜ਼ਰੂਰ ਜਿਹੜਾ ਹੈ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਅਗਰ ਵਧਾਂਗੇ ਤਾਂ ਹੀ ਤੁਹਾਡੇ ਕੋਲੇ ਜਲਦੀ ਜਲਦੀ ਵੀਡੀਓਜ਼ ਆਉਂਦੀ ਰਹੇਗੀ। ਸੋ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ।